ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੀਰੇ, ਹੋਰ ਠੀਕ ਠਾਕ ਹੋ? ਅੱਜ ਲਠੇੜੀ ਦੇ ਵਿੱਚ ਆਏ ਹਾਂ, ਆਪਣੇ ਛੋਟੇ ਭਰਾ ਦੀ ਸ਼ੌਪ ਹੈ, ਤੁਸੀਂ ਦੇਖ ਸਕਦੇ ਆ ਬਿੰਨੀ ਕਲੈਕਸ਼ਨ। ਇਹ ਤੁਸੀਂ ਦੇਖ ਸਕਦੇ ਹੋ ਬਿੰਨੀ ਕਲੈਕਸ਼ਨ, ਇਹਦੀ ਇਹ ਸ਼ੌਪ ਹੈ, ਆਪਣਾ ਛੋਟਾ ਭਰਾ ਹੀ ਕਹਿ ਲਓ। ਇੱਥੇ ਆਪਾਂ ਨੂੰ ਬੂਟ ਮਿਲਣਗੇ, ਤੁਹਾਨੂੰ ਦਿਖਾਉਣਾ ਮੈਂ ਇੱਕ ਵਾਰ, ਧਿਆਨ ਨਾਲ ਦੇਖੋ। ਹਾਂਜੀ ਬਾਈ, ਦੇਖ ਤੱਕ ਸਕਦੇ ਹੋ ਤੁਸੀਂ ਇਹ ਨਵੇਂ ਨਵੇਂ ਸ਼ੂਜ਼। ਗੱਲਬਾਤ ਵੀ ਕਰਦੇ ਹਾਂ, ਪਹਿਲਾਂ ਤੁਹਾਨੂੰ ਸ਼ੂਜ਼ ਦਿਖਾ ਦਿੰਦਾ। ਆਓ ਬਾਈ, ਦੱਸੋ ਕੌਣ ਆਉਂਦਾ ਬੰਦਾ। ਇਹ ਦੇਖੋ ਜੀ ਸ਼ੂਜ਼, ਮੈਂ ਪਹਿਲਾਂ ਸ਼ੂਜ਼ਾਂ ਦੀ ਗੱਲ ਕਰਾਂਗੇ, ਕੱਪੜੇ ਵੱਲ ਬਾਅਦ ਫੇਰ ਦੇਖਦੇ ਹਾਂ। ਸਭ ਤੋਂ ਵਧੀਆ ਸ਼ੂਜ਼ ਕਿਹੜਾ ਤੇਰੀ ਦੁਕਾਨ ਦਾ, ਉਹ ਦਿਖਾ ਪਹਿਲਾਂ।
ਸ਼ੂਜ਼ ਆਪਣੇ ਕੋਲ ਵੀਰੇ ਵਧੀਆ ਤੋਂ ਵਧੀਆ ਪਏ ਆ। ਆਹ ਵੀ ਪਏ ਆ, ਜੈਜ਼ੀ ਦੇ ਸ਼ੂਜ਼ ਆ। ਇਹ 600 ਰੁਪਏ ਦੀ ਰੇਂਜ 'ਚ ਆ ਸਿਰਫ।
ਇਹ 600 ਰੁਪਏ 'ਚ ਕੰਫਰਟੇਬਲ ਆ ਤਾਂ ਪੂਰੇ?
ਬਹੁਤ ਕੰਫਰਟੇਬਲ ਆ, ਹਲਕੇ ਬੂਟ ਆ।
ਹੂੰ।
ਇਹ ਨਾਈਕੀ ਦੇ ਆ।
ਹਾਂ।
ਇਹ ਆਪਣਾ ਲਾਈਟ weight ਆ ਬਹੁਤ, ਨਾਈਕੀ ਦਾ ਬੂਟ ਹੈ, ਇਹ 500 ਰੁਪਏ ਦੀ ਰੇਂਜ 'ਚ ਆ।
ਇਹ 500 ਰੁਪਏ ਦੀ ਰੇਂਜ 'ਚ ਹੈ।
ਹਾਂਜੀ ਹਾਂਜੀ, ਰੇਟ ਆਪਾਂ ਬਹੁਤ। ਆ ਦੇਖੋ ਜੁੱਤੀਆਂ ਆਈਆਂ ਵੀ ਆਪਣੇ ਕੋਲ ਕਿੰਨੀਆਂ ਵਧੀਆ ਵਧੀਆ, 350।
ਵੈਰਾਈਟੀ ਮਿਲੂਗੀ ਪੂਰੀ। 350 ਦੀ ਜੁੱਤੀ? ਟੁੱਟ ਤਾਂ ਨਹੀਂ ਜਾਊਗੀ?
350 ਰੁਪਏ ਦੀ। ਨਹੀਂ ਨਹੀਂ, ਪੂਰੀ ਗਾਰੰਟੀ ਹੈ ਵੀਰੇ, TPR ਸੋਲ ਹੈ, ਪੂਰੀ ਗਾਰੰਟੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਠੀਕ ਹੈ।
ਬਾਕੀ ਆਪਣੇ ਕੋਲ ਆਹ ਦੇਖ ਲਓ, ਲੇਡੀਜ਼ ਜੁੱਤੀਆਂ ਹੈ ਵੀ 350, ਸਾਢੇ ਹਾਂਜੀ, 350 ਰੁਪਏ ਦੀ ਰੇਂਜ 'ਚ।
350 ਦੀ ਰੇਂਜ 'ਚ ਹੈ। ਹੱਥ 'ਚ ਫੜ ਕੇ ਦਿਖਾ। ਲਓ ਜੀ ਭਾਈ, ਲੇਡੀਜ਼ ਨੂੰ ਵੀ ਖੁਸ਼ ਕਰਨ ਦਾ, ਖੁਸ਼ ਹੋ ਜੂ ਇੱਥੇ ਆ ਕੇ। 350 ਰੁਪਿਆ ਹੁੰਦਾ ਗਿਆ ਅੱਜ ਦੇ ਜ਼ਮਾਨੇ 'ਚ।
ਹਾਂ, ਰੇਟ ਆਪਾਂ ਜਮਾਂ ਹੀ ਰੱਖੇ ਆ ਨਾਰਮਲ।
ਜਾਇਜ਼। ਆਹ ਕੱਪੜੇ ਪੈਂਟਾਂ ਵੀ ਪਈਆਂ,
ਹਾਂ, ਫੋਰਮਲ ਪੈਂਟ ਦੇਖ ਲਓ, ਇਹ ਆਪਣੇ ਕੋਲ 350 ਰੁਪਏ ਦੀ ਰੇਂਜ 'ਚ।
ਇਹ ਵੀ 350 'ਚ ਪੈਂਟ ਵੀ।
ਹਾਂਜੀ ਹਾਂਜੀ, 350 ਰੁਪਏ ਦੀ ਰੇਂਜ।
ਮੈਨੂੰ ਇੱਕ ਗੱਲ ਦੱਸ ਦੇ, ਕਿਤੇ ਉਹੀ ਮਾਲ ਤਾਂ ਨਹੀਂ ਹੈਗਾ ਕੋਈ ਐਵੇਂ ਦਾ?
ਨਹੀਂ ਨਹੀਂ, ਆਪਣਾ ਵੀਰੇ ਇਕੱਠਾ ਆਉਂਦਾ ਸਟਾਕ, ਪੰਜ ਪੰਜ ਪੈਂਟ ਚੱਕਦੇ ਆਪਾਂ ਇਕੱਠੀ।
ਅੱਛਾ, ਤਾਂ ਕਰਕੇ ਸਸਤੀ ਹੈ।
ਹਾਂ, ਆਪਾਂ ਨੇ
ਸਸਤੀ ਹੋਣ ਦਾ ਕਾਰਨ ਹੈ ਵੀ ਤੁਸੀਂ ਇਕੱਠਾ ਮਾਲ ਚੱਕਦੇ ਆ।
ਹਾਂ, ਆਪਾਂ 50-50 ਰੁਪਏ ਮਾਰਜਨ ਰੱਖਿਆ ਬਾਹਰ ਚੀਜ਼ ਪਰ ਬਸ, ਵੱਧ ਮਾਰਜਨ ਹੈ।
ਠੀਕ ਹੈ। ਉਧਰ ਟੀ-ਸ਼ਰਟਾਂ, ਕੱਪੜੇ, ਪੈਂਟਾਂ
ਟੀ ਸ਼ਰਟ ਆਪਣੇ ਕੋਲ ਦੇਖੋ, ਆ ਦੇਖੋ ਐਡੀਡਾਸ ਦੀ ਟੀ ਸ਼ਰਟ ਆਪਣੇ ਕੋਲ ਸਿਰਫ 250 ਰੁਪਏ ਦੀ ਰੇਂਜ 'ਚ ਆ।
250 ਦੀ ਰੇਂਜ 'ਚ।
ਹਾਂਜੀ ਹਾਂਜੀ, ਬਹੁਤ ਰੇਟ ਜਮੀ ਨਾਰਮਲ ਰੱਖੇ ਹੋਏ ਆਪਾਂ ਨੇ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਜੀਨਾਂ ਦੇਖ ਲਓ ਆਪਣੇ ਕੋਲ, ਜੀਨ ਦੇਖੋ, ਇਹ 600 ਰੁਪਏ ਦੀ ਰੇਂਜ 'ਚ ਆ ਸਿਰਫ ਜੀਨ।
ਠੀਕ ਹੈ, ਇਹ 600 ਰੁਪਏ ਦੀ ਰੇਂਜ ਦੇ ਵਿੱਚ। ਔਰ ਆਹ ਪਰਫਿਊਮ ਦੇਖੋ ਭਾਈ, ਪਰਫਿਊਮ ਵੀ ਪਏ ਆ,
ਹੈਲੋ, ਹਾਂ ਵੀਰੇ, ਕੀ ਕਹਿੰਦੇ ਆ?
ਬੈਲਟਾਂ ਪਈਆਂ, ਹੋਰ ਵੀ ਸਟਾਕ ਹੈਗਾ, ਗੋਦਾਮ ਵੀ ਹੈਗਾ, ਦੁਕਾਨ ਦੇ ਵਿੱਚ ਸਮਾਨ ਪਿਆ, ਘਰ ਵੀ ਰੱਖਦੇ ਸਮਾਨ।
ਹਾਂ ਵੀਰੇ, ਦਿਖਾ ਦੇ। 6 ਆੜੀ ਪੱਕੀ ਹੈ, ਭੇਜ ਦੇਣਾ।
ਬੇਟਾ, ਉਹ ਸ਼ਰਟ ਦਿਖਾ ਦੂੰ ਜਾ ਕੇ।
ਦੇਖ ਲੈ ਮਾੜਾ। 87290।
ਇਹਦੀ ਰੇਂਜ ਕੀ ਹੈ?
450।
ਇਹ 450 ਚ। ਵਧੀਆ ਸ਼ਰਟ ਹੈ, ਪੂਰੀ ਕੰਫਰਟੇਬਲ।
70913।
ਠੀਕ ਹੈ। ਸਾਰੇ ਭਾਈ ਜਿਹੜਾ ਵੀਡੀਓ ਦੇਖਦਾ ਮਿੱਤਰ ਪ੍ਰੇਮੀ, ਜਰੂਰ ਇੱਕ ਵਾਰ ਮੌਕਾ ਦਿਓ। ਲਠੇੜੀ ਦੇ ਵਿੱਚ ਹੈ, ਮੋਰਿੰਡਾ ਸ਼੍ਰੀ ਚਮਕੌਰ ਸਾਹਿਬ ਦੇ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਡਿਸਕਾਊਂਟ ਮਿਲੂਗਾ?
ਹਾਂ ਵੀਰੇ, ਜ਼ਰੂਰ।
350 ਤੋਂ ਵੀ ਡਿਸਕਾਊਂਟ ਮਿਲੂਗਾ?
ਡਿਸਕਾਊਂਟ ਦਊਗਾ, 1000 ਰੁਪਏ ਸ਼ਾਪਿੰਗ ਤੇ ਇੱਕ ਪਰਫਿਊਮ ਨਾਲ ਦਵਾਂਗੇ ਫ੍ਰੀ ਵੀਰੇ।
ਠੀਕ ਹੈ।
ਹਾਂਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਜਿਹੜਾ ਭਾਈ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ 1000 ਰੁਪਏ ਦੀ ਸ਼ਾਪਿੰਗ ਤੇ ਇੱਕ ਪਰਫਿਊਮ ਨਾਲ ਮਿਲੂਗਾ। ਪਰਫਿਊਮ ਵੀ ਵਧੀਆ ਦੇਣਗਾ। ਬਿੰਨੀ ਕਲੈਕਸ਼ਨ ਹੈ, ਇਹ ਦੁਕਾਨ ਹੈ ਆਪਣੀ ਲਠੇੜੀ ਸ਼੍ਰੀ ਚਮਕੌਰ ਸਾਹਿਬ ਮਾਰਗ ਤੇ, ਮੋਰਿੰਡਾ ਸ਼੍ਰੀ ਚਮਕੌਰ ਸਾਹਿਬ ਮਾਰਗ ਤੇ ਬਿੰਨੀ ਕਲੈਕਸ਼ਨ ਲਠੇੜੀ। ਆਪਣਾ ਛੋਟਾ ਭਰਾ ਹੈ ਬਾਈ। ਜਰੂਰ ਵੀਰੇ, ਇੱਕ ਵਾਰ ਜਰੂਰ ਮੌਕਾ ਦਿਓ। ਬੂਟ ਮਿਲਣਗੇ, ਬੈਲਟ, ਪਰਫਿਊਮ, ਪੈਂਟਾਂ, ਸ਼ਰਟਾਂ, ਟੀ-ਸ਼ਰਟਸ, ਸਾਰਾ ਕੁਝ ਹੈ। ਇੱਕ ਵਾਰ ਜਰੂਰ ਮੌਕਾ ਦਿਓ। ਦੇਖੋ, ਜੇ ਚੀਜ਼ ਵਰਤੋਂਗੇ ਤਾਂ ਹੀ ਪਤਾ ਲੱਗੂਗਾ। ਆਪਾਂ ਦੂਰ ਦੂਰ ਜਾਂਦੇ ਆ, ਇਹ ਨਹੀਂ ਹੈਗਾ ਵੀ 350 ਦੀ ਪੈਂਟ ਵੀ ਐਵੇਂ ਦੇਸੀ ਪੈਂਟ ਹੈ। ਉਹ ਕਹਿਣ ਦਾ ਵੀ ਭਾਈ ਇਕੱਠਾ ਮਾਲ 5-5, 6-600 ਪੈਂਟ ਚੱਕਦੇ ਆ, ਤਾਂ ਕਰਕੇ ਸਾਨੂੰ ਸਸਤਾ ਪੈਂਦਾ। ਬਾਈ, ਮਾਲ ਕਿੱਥੇ ਲਿਆਉਣਾ?
ਮਾਲ ਆਪਣਾ ਦਿੱਲੀ ਤੋਂ ਆਉਂਦਾ ਜ਼ਿਆਦਾਤਰ ਵੀਰੇ।
ਠੀਕ ਹੈ, ਦਿੱਲੀ ਦੇ ਮਾਲ ਆਉਂਦਾ। ਠੀਕ ਹੈ ਜੀ, ਠੀਕ ਹੈ। ਘਰ ਵੀ ਪਿਆ ਰੱਖਿਆ ਮਾਲ ਗੋਦਾਮ? ਠੀਕ ਹੈ ਵੀਰੇ, ਇੱਕ ਵਾਰ ਜ਼ਰੂਰ ਮੌਕਾ ਦਿਓ। ਬਿੰਨੀ ਕਲੈਕਸ਼ਨ, ਇਹ ਨਵੀਂ ਮਾਰਕੀਟ ਬਣੀ ਹੈ ਦਲਜੀਤ ਡਿਪਾਰਟਮੈਂਟਲ ਸਟੋਰ ਦੇ ਮੂਹਰੇ। ਠੀਕ ਹੈ ਜੀ, ਇਹ ਸਪੈਸ਼ਲ ਬਲੌਗ ਅੱਜ ਇਸੀ ਕਰਕੇ ਬਣਾਇਆ ਵੀ ਬਿੰਨੀ ਕਲੈਕਸ਼ਨ ਦੇ ਵਿੱਚ ਜ਼ਰੂਰ ਇੱਕ ਵਾਰ ਮੌਕਾ ਦਿਓ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ 1000 ਦੀ ਸ਼ਾਪਿੰਗ ਤੇ ਇੱਕ ਪਰਫਿਊਮ ਫ੍ਰੀ ਮਿਲੂਗਾ। ਇਹ ਤੁਸੀਂ ਦੇਖ ਸਕਦੇ ਆ, ਵਧੀਆ ਜੁੱਤੀਆਂ, ਕੁਆਲਿਟੀ, ਇਹੋ ਜਿਹੀ ਗੱਲ ਨਹੀਂ ਹੈਗੀ। ਕੁਆਲਿਟੀ ਵੇਚਣੀ ਵੀਰੇ ਆਪਾਂ ਨੇ, ਇਹ ਨਹੀਂ ਹੈਗਾ ਵੀ ਆਪਾਂ ਨੇ ਉਹੀ ਮਾਲ ਵੇਚ ਕੇ ਆਪਣੇ ਪੈਸੇ ਕਮਾ ਕੇ ਚੱਲਣਾ। ਠੀਕ ਹੈ ਗੱਲ।
ਇਹ ਖਰਾਬ ਹੋ ਗਿਆ।